ਲਓ ਵੀ ਦੋਸਤੋ, ਇੰਦਗੜ੍ਹ ਮੇਲੇ ਦੇ ਵਿੱਚ ਪਹੁੰਚ ਚੁੱਕੇ ਆ ਆਪਾਂ ਤੇ ਅੱਜ ਤੁਹਾਨੂੰ ਦਿਖਾਉਣੇ ਆ ਬਾਈ ਜੀ ਪੁਰਾਣੀਆਂ ਨਸਲ ਦੀਆਂ ਬੱਕਰੀਆਂ। ਬਾਈ ਸਿਕੰਦਰਪੁਰ ਵਾਲਾ ਸਵਰਨ ਸਿੰਘ ਆਪਣੇ ਨਾਲ ਹੋਊਗਾ। ਤੇ ਪਹਿਲਾਂ ਤਾਂ ਬਰੀਡਰ ਦੇਖੋ ਬਾਈ ਦਾ, ਕਿੱਡਾ ਘੈਂਟ ਜੈਡ ਬਲੈਕ ਬਰੀਡਰ ਆ। ਆਜੋ ਗੱਲਬਾਤ ਕਰਾਉਣੇ ਆ ਬਾਈ ਨਾਲ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਹਾਂਜੀ, ਠੀਕ ਠਾਕ, ਵਧੀਆ।
ਪਹਿਲਾਂ ਤਾਂ ਬਾਈ ਆਪਣੇ ਬਾਰੇ ਦੱਸ ਦਿਓ, ਕਿੱਥੋਂ ਚੱਲ ਕੇ ਆਏ ਹੋ ਇੰਦਗੜ੍ਹ ਮੇਲੇ ਤੇ ਅੱਜ?
ਸਿਕੰਦਰਪੁਰਿਓਂ ਜੀ।
ਇਹ ਕਿੱਥੇ ਰਹਿ ਗਿਆ ਪਿੰਡ ਇਹ?
ਇਹ ਮਲੇਰਕੋਟਲੇ ਦੇ ਕੋਲੇ ਆ ਜੀ।
ਠੀਕ ਆ ਬਾਈ, ਆਪਣਾ ਨੰਬਰ ਵੀ ਬੋਲ ਦਿਓ ਜੀ।
9465571913।
ਠੀਕ ਆ ਬਾਈ, ਤੇ ਕਿੰਨੇ ਸਾਲਾਂ ਦਾ ਸ਼ੌਂਕ ਆ ਆਪਣਾ ਬੱਕਰੀਆਂ ਦਾ?
ਸੁਰਤ ਜੀ ਇਹਦੇ ਨਾਲ ਸੁੰਬਲੀ ਆ ਜੀ।
ਅੱਛਾ ਜੀ, ਪੀੜ੍ਹੀਆਂ ਤੋਂ ਇਹੀ ਕੰਮ ਸੀਗਾ?
ਹਾਂ ਜੀ।
ਪਹਿਲਾਂ ਦਾਦੇ ਪੜਦਾਦੇ ਵੀ ਚਾਰਦੇ ਸੀਗੇ ਜੀ?
ਨਾਨਕਿਆਂ ਤੋਂ ਚੱਲਿਆ ਜੀ ਕੰਮ ਪਹਿਲਾਂ ਸਾਡੇ।
ਅੱਛਾ।
ਹਾਂਜੀ, ਪਹਿਲਾਂ ਨਾਨਾ ਚਾਰਦਾ ਸੀ, ਫਿਰ ਮਾਮੇ ਚਾਰਦੇ ਨੇ।
ਨਾਨਕੇ ਕਿਹੜੇ ਪਿੰਡ ਸੀ?
ਆਹ ਖੜਾ ਨਾਨਕਿਆਂ ਦਾ ਮੇਲ ਕੋਲੇ ਹੀ ਖੜਾ ਜੀ।
ਅੱਛਾ ਅੱਛਾ।
ਹਾਂ ਜੀ।
ਅੱਛਾ, ਨਾਨਕੇ ਆ ਬਾਈ ਦੇ ਪਿੰਡ।
ਹਾਂ ਜੀ, ਇਹਨਾਂ ਕੋਲ ਹੀ ਜੰਮੇ ਪਲੇ ਆ, ਇਹਨਾਂ ਕੋਲ ਹੀ ਰਹੇ ਆ।
ਠੀਕ ਹੈ ਬਾਈ, ਉੱਚੀ ਦੋਦ ਨਾਨਕੇ ਆ ਬਾਈ ਦੇ। ਤੇ ਬਾਈ ਸਰਾਜ ਆਪਣੇ ਨਾਲ ਖੜਾ, ਵੀਡੀਓ ਦੇਖੀਆਂ ਤੁਸੀਂ ਇਹਨਾਂ ਦੀਆਂ।
ਸੀਆਂ ਦਾ ਜੀ। ਹਾਂ ਜੀ।
ਤੇ ਕਿੰਨੇ ਜਾਨਵਰ ਆਪਣੇ ਕੋਲੇ ਹੁਣ ਬਾਈ ਸਾਰੇ?
ਆਪਣੇ ਕੋਲੇ ਕਿੰਨੇ ਜਾਨਵਰ ਨੇ? 50-60 ਪਸ਼ੂ ਹੈਗੇ ਨੇ।
50 60 ਬੱਕਰੀਆਂ ਹੈਗੀਆਂ ਨੇ।
ਹਾਂ ਜੀ।
ਤੇ ਜ਼ਿਆਦਾ ਬਾਈ ਕਾਲੇ ਰੰਗ 'ਚ ਹੀ ਆਪਣੇ ਕੋਲੇ?
ਹਾਂ ਜੀ।
ਜਿਹੜਾ ਤੁਹਾਡੇ ਹੱਥ 'ਚ ਬੱਕਰਾ ਬਾਈ ਹਨਾ, ਇਹਦੇ ਬਾਰੇ ਦਿਓ ਜਾਣਕਾਰੀ, ਕਿੰਨੀ ਇਹਦੀ ਉਮਰ ਹੋਊਗੀ ਤੇ ਕਿਹੜੀ ਲਾਈਨ 'ਚੋਂ ਆ ਇਹ?
ਜ਼ਿਆਦਾ ਕਾਲੇ। ਹਾਂ ਜੀ। ਇਹ 5 ਕੁ ਸਾਲ ਦਾ ਹੋ ਗਿਆ ਜੀ।
ਠੀਕ ਆ ਬਾਈ।
ਇਹ ਚੋਮੋ ਵਾਲਿਆਂ ਦੀ ਲਾਈਨ ਚੋਂ ਆ ਜੀ।
ਜਿਹੜੀ ਚੋਮੋ ਬਲੱਡ ਲਾਈਨ ਮਸ਼ਹੂਰ ਆ ਹਨਾ?
ਹਾਂ ਜੀ।
ਤੇ ਇਹ ਕਿੱਥੋਂ ਲੈ ਕੇ ਆਏ ਸੀ?
ਮੈਂ ਬਾਬਲੇ ਕੋਲੋਂ ਲੈ ਕੇ ਆਂਦਾ ਸੀਗਾ ਜੀ ਬੱਚਾ।
ਬਬਲੇ ਕੋਲੋਂ।
ਹਾਂ ਜੀ।
ਠੀਕ ਆ ਬਾਈ। ਲਓ ਬਾਈ ਬੱਕਰਾ ਦੇਖੋ ਤੁਸੀਂ, ਕੁਆਲਟੀਆਂ ਚੈੱਕ ਕਰੋ ਹਨਾ।
ਹਾਂ ਜੀ।
ਮੂੰਹ ਤੇ ਵੀ ਝੁਰੜੀਆਂ ਪੈਂਦੀਆਂ, ਕੰਨ ਕੁੰਨ ਬੜਾ ਲੱਗਿਆ ਬੱਕਰੇ ਦੇ, ਤੇ ਗੁੰਜਾਇਸ਼ ਦੇਖੋ ਬੱਕਰੇ 'ਚ ਕਿੰਨੀ ਹੈ ਬਾਈ। ਦਿਖਾਈ ਕੰਨ ਚੱਕ ਕੇ ਇੱਕ ਵਾਰੀ। ਲਓ ਬਾਈ ਕਰੋ ਚੈੱਕ ਹਨਾ, ਕੰਨ ਬਹੁਤ ਸਾਫ਼ ਆ ਤੇ ਝਾਲਰ ਝੂਲਰ ਦੇਖੋ ਲਮਕਦੀ, ਜੇ ਆਹ ਗਾਨੀਆਂ ਨਾ ਬੰਨੀਆਂ ਹੋਣ ਨਾ ਤੇ ਬੱਕਰਾ ਐ ਦੇਖੋ ਤੁਸੀਂ ਝਾਲਰ ਕਿੱਡੀ ਲਮਕੂਗੀ ਇਹਦੇ। ਤੇ ਇਹਦਾ ਰਿਜ਼ਲਟ ਆਇਆ ਬਈ ਆਪਣੇ ਕੋਲੇ?
ਬਹੁਤ ਵਧੀਆ ਜੀ।
ਦਿਖਾਇਓ ਹੁਣ ਇਹਦਾ ਰਿਜ਼ਲਟ ਦਿਖਾ ਦਿਓ।
ਇਹ ਪੱਠ ਲਿਆ।
ਲਓ ਜੀ ਅੱਜ ਰਿਜ਼ਲਟ ਦਿਖਾਉਣੇ ਆ ਬਈ, ਬੱਕਰਾ ਬਹੁਤ ਘੈਂਟ ਆ। ਚੋਮੋ ਵਾਲਿਆਂ ਦੀ ਲਾਈਨ ਜਿਹੜੀ ਪੁਰਾਣੀ ਨਸਲ ਤੁਰੀ ਆਉਂਦੀ ਆ, ਚੋਮੋ ਬਲੱਡ ਲਾਈਨ, ਤੇ ਬਾਈ ਕੋਲੇ ਬਲੱਡ ਲਾਈਨ ਦਾ ਬੱਕਰਾ, ਹੱਡ ਗੋਡੇ ਬਹੁਤ ਤਕੜੇ ਆ ਬੱਕਰੇ ਦੇ।
ਇਹ ਨਹੀਂ ਹੈਗੀ ਜੀ।
ਤੇ ਇਹਦਾ ਹੁਣ ਤੁਹਾਨੂੰ ਰਿਜ਼ਲਟ ਦਿਖਾਉਣੇ ਆ ਬਈ, ਆਜੋ। ਲਓ ਜੀ ਇਹਨੂੰ ਕਰੋ ਪਾਸੇ ਤੇ ਇਹਦਾ ਬੱਕਰਾ ਦਿਖਾਉਣੇ ਆ। ਲਓ ਬਈ ਦੇਖੋ ਹਨਾ, ਬੱਕਰਾ ਬਹੁਤ ਸ਼ਾਨ।
ਆਹ ਬੱਚਾ ਵੀ ਇਹਦਾ ਹੀ ਆ ਜੀ।
ਕਿੰਨੇ ਟਾਈਮ ਦਾ ਹੋ ਗਿਆ ਜੀ ਇਹ?
ਇਹ ਹੋ ਗਿਆ 1.5 ਕੁ ਸਾਲ ਦਾ ਜੀ।
1.5 ਸਾਲ ਦਾ ਹੋ ਗਿਆ ਜੀ।
ਹਾਂ ਜੀ।
ਦੋ ਦੰਦ ਲਾ ਗਿਆ ਜੀ।
ਦੋ ਦੰਦ ਲਾ ਗਿਆ ਜੀ।
ਠੀਕ ਆ ਬਾਈ, ਕੰਨ ਕੁੰਨ ਬੜਾ ਲੱਗਿਆ ਬੱਕਰੇ ਦੇ, ਸਿੰਗੀ ਦੀ ਕੁਆਲਿਟੀ ਦੇਖੋ ਹਨਾ, ਛੋਟਾ ਸਿੰਗ ਆ ਬਾਈ।
ਹਾਂ ਜੀ। ਹਾਂ ਜੀ। ਕੰਨ ਤਾਂ ਪਿਓ ਨਾਲੋਂ ਵੀ ਵੱਧ ਨੇ ਜੀ।
ਰੱਖਿਆ ਹੋਇਆ ਬਾਈ ਬੱਕਰਾ ਇਹ?
ਹਾਂਜੀ, ਰੱਖਿਆ ਹੋਇਆ।
ਠੀਕ ਆ ਬਾਈ, ਹੋਰ ਵੀ ਦਿਖਾਓ ਰਿਜ਼ਲਟ ਇਹਦਾ ਜੀ। ਲਓ ਬਾਈ ਆਹ ਪੱਠ ਆ ਗਈ, ਬੜੀ ਸਾਫ਼ ਪੱਠ ਆ ਬਾਈ।
ਆਹ ਪੱਠ ਆ ਜੀ ਇਹਦੀ।
ਇਹਦਾ ਤਾਂ ਬਾਈ ਕੰਨ ਕਿੰਨਾ ਲੰਬਾ ਹੋਊਗਾ ਇਹਦਾ ਕੰਨ?
ਮਿਣਿਆ ਤਾਂ ਹੈ ਨੀਗਾ ਜੀ ਕਿਤੇ।
ਸਰਾਜ ਕਿੰਨਾ ਹੋਊ ਬਾਈ ਕੰਨ?
20 ਦੇ ਨੇੜੇ ਹੋਊਗਾ ਬਈ ਹਨਾ। ਕੰਨ ਬਹੁਤ ਲੰਬਾ ਬਈ। ਇਸੇ ਬੱਕਰੇ ਦੀ ਆ ਇਹ?
ਇਸੇ ਬੱਕਰੇ ਦੀ ਆ ਜੀ।
ਲਓ ਬਈ। ਬਈ ਲਵਾਈ ਤਾਂ ਨਹੀਂ ਹਜੇ?
ਨਹੀਂ ਜੀ, ਲਵਾਈ ਨਹੀਂ।
ਠੀਕ ਹੈ ਜੀ।
ਆ ਵੀ ਇਸੇ ਦੀ ਆ।
ਆ ਵੀ ਇਸੇ ਦੀ ਆ ਗਈ ਪੱਠ ਹਨਾ।
ਹਾਂ ਜੀ।
ਬਹੁਤ ਸੋਹਣੀ ਪੱਠ ਆ ਬਈ। ਕਰੀ ਬਈ ਅੱਗੇ ਨੂੰ ਮਾੜਾ ਜਿਹਾ ਦਿਖਾ ਦਈਏ ਚੰਗੀ ਤਰ੍ਹਾਂ। ਇਹ ਬਈ ਸੂਈ ਹੋਈ ਹੈ ਇੱਕ ਵਾਰ?
ਨਾ ਜੀ, ਇਹ ਨਹੀਂ ਲਵਾਈ ਹੈ ਜੀ।
ਇਹ ਨਹੀਂ ਲਵਾਈ?
ਹਾਂ ਜੀ।
ਅੱਛਾ, ਆਹ ਦੇਖੋ ਬਈ, ਥਣਾਂ ਤੋਂ ਲੱਗਦੀ ਹੈ ਜਿਵੇਂ ਸੂਈ ਹੁੰਦੀ ਆ ਹਨਾ।
ਚਾਰ ਦੰਦ ਨੇ ਜੀ। ਹਾਂ ਜੀ।
ਇਹ ਚਾਰ ਦੰਦ ਆ ਬਈ। ਕਦੋਂ ਲਵਾਉਂਗੇ ਫਿਰ ਇਹਨੂੰ ਹਜੇ?
ਇਹਨਾਂ ਨੂੰ ਅੱਸੂ ਚ ਲਵਾਵਾਂਗੇ ਜੀ ਜਾਂ ਭਾਦੋਂ ਚ।
ਠੀਕ ਹੈ ਬਈ।
ਹਾਂ ਜੀ। ਪੂਰੇ ਕਾਲਾ ਹੀ ਹੁੰਦਾ ਜੀ।
ਜਿਆਦੇ ਬਈ ਇਹ ਕਾਲਾ ਹੀ ਸੂੰਦਾ ਬੱਕਰਾ? ਲਓ ਬਈ, ਹੋਰ ਵੀ ਦਿਖਾਉਣੇ ਆ, ਆਜੋ ਬਈ। ਕੰਨਾਂ ਕੁੰਨਾਂ ਦੀਆਂ ਪੱਠਾਂ ਬਹੁਤ ਸੋਹਣੀਆਂ, ਪਿੰਡੇ ਬੜੇ ਸਾਫ ਆ ਬਈ।
ਨਹੀਂ ਜੀ।
ਲਓ ਬਈ ਦੇਖੋ ਹਨਾ, ਕਰੋ ਚੈੱਕ। ਇਹਦੀ ਕੀ ਡਿਟੇਲ ਆ ਬਈ? ਕਿੰਨੇ ਟਾਈਮ ਦੀ ਹੋ ਗਈ ਇਹ, ਕਿੰਨਵੇਂ ਸੂਏ?
ਇਹ ਹੋਊਗੀ, ਇਹ 4 ਕੁ ਸਾਲ ਦੀ ਹੋਊਗੀ।
4 ਸਾਲ ਦੀ। ਸੂਏ ਕਿੰਨੇ ਲਾ ਗਈ ਤੁਹਾਡੇ ਕੋਲੇ?
ਹੈ ਜੀ। ਇਹ ਤੀਜੇ ਸੂਏ ਸੂਈ ਆ ਜੀ ਹੁਣ।
ਸੂਏ ਕਿੰਨੇ ਲਾ ਗਈ? ਤੀਜੇ ਸੂਏ। ਤੇ ਕਿੰਨੇ ਬੱਚੇ ਦਿੱਤੇ ਸੀਗੇ ਜੀ?
ਹਾਂ ਜੀ। ਬੱਚਾ ਦਾ ਇਹ ਇੱਕੋ ਹੀ ਦਿੰਦੀ ਆ ਜੀ।
ਅੱਛਾ, ਇੱਕ ਹੀ ਦਿੰਦੀ ਹੈ।
ਹਾਂ ਜੀ।
ਲਓ ਬਈ, ਇੱਕ ਹੋਰ ਪੱਠ ਦਿਖਾਉਣੇ ਆ। ਬਾਈ ਕੋਲੇ ਬਹੁਤ ਸੋਹਣੀਆਂ ਬੱਕਰੀਆਂ ਬਈ, ਸਾਰੀਆਂ ਜੈਡ ਬਲੈਕ ਹਨਾ। ਕੰਨ ਦੀ ਚੜਾਈ ਚੈੱਕ ਕਰੋ ਬਈ, ਆਹ ਲਓ ਦੇਖੋ, ਚੰਗੀ ਤਰ੍ਹਾਂ ਦੇਖ ਲਓ। ਕੰਨ ਬਹੁਤ ਚੌੜਾ ਬਈ ਤੇ ਕੰਨ ਦੀ ਲੰਬਾਈ ਵੀ ਬਹੁਤ ਆ। ਸਾਫ਼ ਬੜੀਆਂ ਬੱਕਰੀਆਂ ਹਨਾ, ਨਾਗਾਂ ਵਰਗੀਆਂ ਬੱਕਰੀਆਂ ਨੇ ਬਈ।
ਇਹ ਵੱਡੇ ਬੱਕਰੇ ਦੀਆਂ ਪੱਠਾਂ ਨੇ ਜੀ ਇਹ।
ਠੀਕ ਆ ਬਈ। ਜੇ ਬਈ ਡੱਬੀ ਬੱਕਰੀ ਤੇ ਹੋਰ ਕਲਰ ਤੇ ਛੱਡਦੇ ਹੋ ਫਿਰ ਰਿਜ਼ਲਟ ਕਿਹੋ ਜਿਹਾ ਕੱਢਦਾ?
ਕਾਲਾ ਹੀ ਦਿੰਦਾ ਜੀ।
ਕਾਲਾ ਹੀ ਦਿੰਦਾ।
ਹਾਂ ਜੀ, ਜੜ ਕਾਲੀ ਆ ਜੀ।
ਅੱਛਾ ਜੀ, ਠੀਕ ਆ ਬਾਈ। ਬੱਕਰੀਆਂ ਬਾਈ ਕੋਲੇ ਸਾਰੀਆਂ ਹੀ ਚੋਟੀ ਦੀਆਂ ਬਈ, ਇਹ ਨਹੀਂ ਵੀ ਕੋਈ ਚੰਗੀਆਂ ਮਾੜੀਆਂ ਵਿੱਚ, ਸਾਰੀਆਂ ਇੱਕੋ ਪ੍ਰਿੰਟ ਦੀਆਂ ਬੱਕਰੀਆਂ ਨੇ, ਜ਼ਿਆਦਾਤਰ ਕਾਲੀਆਂ ਹੀ ਨੇ। ਤੇ ਬਾਈ ਚਰਾਈ ਤੇ ਰੱਖਦੇ ਹੋ ਜਾਨਵਰ?
ਨਾ ਜੀ, ਘਰੇ ਵੀ ਪਾਉਂਦੇ ਆ ਜੀ।
ਘਰੇ ਵੀ ਪਾਉਣੇ ਹੋ?
ਹਾਂ ਜੀ, ਆ ਵੀ ਬੜੇ ਦੀ ਆ ਪੱਠ ਆ।
ਠੀਕ। ਅੱਛਾ, ਇਹ ਵੀ ਮੰਨ ਲਓ ਸਾਰੀਆਂ ਪੱਠਾਂ ਜਿੰਨੀਆਂ ਹੈਗੀਆਂ ਤੁਹਾਡੇ ਕੋਲੇ ਉਸੇ ਦੀਆਂ ਹੀ ਆ ਗਈਆਂ ਹਨਾ।
ਹਾਂ ਜੀ। ਹਾਂ, ਆ ਵੀ ਉਸੇ ਦੀ ਆ।
ਲਓ ਬਈ, ਇੱਕ ਆਹ ਪੱਠ ਦੇਖ ਲਓ, ਬਹੁਤ ਸੋਹਣੀ ਪੱਠ ਆ ਬਈ। ਲਓ ਜੀ ਦੇਖੋ ਬਈ, ਇੱਕੋ ਜਿਹੀ ਹਾਈਟ ਦੀਆਂ, ਇੱਕੋ ਕਲਰ, ਸਾਰੀਆਂ ਬੱਕਰੀਆਂ ਇੱਕੋ ਜਿਹੀਆਂ ਹੀ ਨੇ, ਕਿਉਂਕਿ ਇੱਕ ਬਰੀਡਰ ਹੀ ਛੱਡਿਆ ਇਹਨਾਂ ਨੇ ਜ਼ਿਆਦਾਤਰ। ਲਓ ਜੀ
ਦੇਖ ਕੁਆਲਿਟੀ ਕਰ ਚੈੱਕ।
ਦੇਖ ਬਈ, ਆਹ ਦੇਖੋ ਬਈ, ਨੱਕ ਨਕੌੜਾ ਬੜਾ ਪੱਠ ਦਾ ਤੇ ਪੂਰੀ ਜਾਤ ਵਾਲੀ ਪੱਠ ਆ ਬਈ ਹਨਾ।
ਹਾਂ ਜੀ।
ਤੇ ਬਈ ਕਿੰਨੇ ਦੰਦ ਹੋ ਗਈ ਇਹ?
ਇਹ ਤਾਂ ਪੂਰੇ ਦੰਦੀ ਆ ਜੀ।
ਕਿੰਨੇ ਸੂਏ ਲਾ ਗਈ ਤੁਹਾਡੇ ਕੋਲੇ ਜੀ?
ਇਹ ਦੂਏ ਸੂਏ ਸੂਈ ਆ ਜੀ।
ਦੂਏ ਸੂਏ ਸੂਈ ਹੈ। ਠੀਕ ਹੈ ਬਈ। ਇੱਕ ਤੋਂ ਇੱਕ ਬਈ ਚੰਗੀਆਂ ਪੱਠਾਂ ਬਾਈ ਕੋਲੇ।
ਹਾਂ, ਇਹ ਸਗੀਆਂ ਭੈਣਾਂ ਹੀ ਨੇ ਜੀ ਆਹ ਦੋਨੇ ਹੀ।
ਬਈ ਇਹਨਾਂ 'ਚ ਕੋਈ ਸੇਲ ਵੀ ਹੈਗੀ ਆ ਬੱਕਰੀ?
ਸੇਲ ਨਹੀਂ ਹੈਗੀ ਜੀ ਕੋਈ।
ਅੱਛਾ, ਫਿਰ ਬਈ ਕਿਵੇਂ ਕਮਾਈ ਕਰਦੇ ਹੋ?
ਹਾਂ ਜੀ।
ਬੱਚੇ ਸੇਲ ਕਰਦੇ ਹੋ ਕਿ ਬੱਕਰੀਆਂ ਵੀ?
ਬੱਚੇ ਸੇਲ ਕਰ ਦਿੰਦੇ ਆ ਜੀ।
ਅੱਛਾ,
ਬਾਕੀ ਦੁੱਧ ਪਾਣੀ ਪਾਈ ਜਾਂਦੀਆਂ ਨੇ ਜੀ।
ਬੱਚਾ ਬਈ 2 ਕੁ ਮਹੀਨੇ ਦਾ ਕਿੰਨੇ ਕੁ ਦਾ ਵਿਕ ਜਾਂਦਾ?
ਬੱਚਾ ਵਿਕ ਜਾਂਦਾ ਜੀ ਕੋਈ 15 ਦਾ, ਕੋਈ 20 ਦਾ, ਐਂ ਦਿੰਦੇ ਆ ਜੀ।
ਅੱਛਾ, ਵਧੀਆ ਰੇਟ 'ਚ ਵਿਕ ਜਾਂਦਾ ਫਿਰ ਤਾਂ।
ਹਾਂ ਜੀ, ਵਧੀਆ ਜੀ। ਹਾਂ ਜੀ, ਘਰੋਂ ਹੀ ਲੈ ਜਾਂਦੇ ਨੇ ਜੀ।
ਠੀਕ ਆ, ਘਰੋਂ ਹੀ ਲੈ ਜਾਂਦੇ ਆ। ਲਓ ਬਈ, ਤੇ ਬੱਕਰੀਆਂ ਬਾਈ ਕੋਲੇ ਸਾਰੀਆਂ ਚੰਗੀਆਂ। ਬਾਈ ਸਰਾਹ ਨਾਲ ਵੀ ਗੱਲਬਾਤ ਕਰਦੇ ਆ। ਬਾਈ ਦੱਸੋ ਥੋੜਾ ਬਾਈ ਹੋਰਾਂ ਬਾਰੇ ਹਨਾ, ਮਿਹਨਤ ਬਹੁਤ ਕਰਦੇ ਆ ਆਪਣੇ ਰਿਸ਼ਤੇਦਾਰ।
ਵੀਰੇ ਮਿਹਨਤ ਤਾਂ ਐ ਇਹ ਵੀਰੇ, ਪਤਾ ਕੀ ਗੱਲ ਇਹ, ਮੰਨ ਲਾ ਵੀ ਇਹ ਬੰਦਾ ਮਿਹਨਤ ਵਾਲੀ ਹੈ ਵੀ ਨਾ ਪੱਠ ਵੇਚੇ ਛੇਤੀ, ਮੰਨ ਲਾ ਫੇਰ ਹੀ ਇਹ ਚੀਜ਼ ਬਣਦੀ ਆ।
ਅੱਛਾ, ਠੀਕ ਹੈ ਬਾਈ।
ਜੇ ਹੁਣ ਆਪਾਂ ਖਰੀਦ ਵੇਚ ਕਰਨ ਲੱਗੇ ਫੇਰ ਇਹ ਚੀਜ਼ਾਂ ਬਹੁਤ ਘੱਟ ਬਣਦੀਆਂ।
ਅੱਛਾ ਬਾਈ ਖਰੀਦ ਵੇਚ ਨਹੀਂ ਕਰਦੇ ਬਰੀਡਿੰਗ ਤੇ?
ਨਹੀਂ ਜਮੇ ਨਹੀਂ, ਨਾ ਬਾਹਰੋਂ ਬੱਕਰੀ ਲਵੇ ਨਾ ਛੇਤੀ ਬੱਕਰੀ ਵੇਚੇ।
ਠੀਕ ਹੈ।
ਹਾਂ ਵੀਰੇ।
ਤੇ ਜਿਹੜੀ ਇਹ ਲਾਈਨ ਆ ਬਾਈ ਚੋਮੋ ਲਾਈਨ ਹਨਾ, ਥੋੜਾ ਇਹਦੇ ਬਾਰੇ ਵੀ ਦੱਸ ਦਿਓ ਕਿੱਥੋਂ ਚੱਲੀ ਸੀਗੀ।
ਹਾਂ ਜੀ ਹਾਂ। ਚੋਮੋ ਲੈਣੇ ਵੀਰੇ, ਆਪਣੇ ਲਵੇ ਪਿੰਡ ਹੈਗਾ ਚੋਮੋ, ਉੱਥੋਂ ਹੀ ਚੱਲੀ ਆ।
ਅੱਛਾ,
ਮੰਨ ਲਾ ਉਹਨਾਂ ਲਵੇ ਵੀ ਜੜ ਕਾਲੀ ਮਿਲੂ ਤੈਨੂੰ, ਮੁੱਢ ਤੋਂ ਕਾਲੀਆਂ ਦੇ ਸ਼ੌਕੀਨ ਨੇ ਬੰਦੇ।
ਠੀਕ ਹੈ ਜੀ। ਅੱਛਾ, ਜਿਵੇਂ ਤੁਹਾਡੇ ਕੋਲ ਵੀ ਬੱਕਰੀਆਂ ਕਾਲੀਆਂ ਨਾਗਰੀਆਂ ਸਾਰੀਆਂ ਹਨਾ, ਤੇ ਇਹ ਜਿਹੜੀਆਂ ਬਾਈ ਚੋਮੋ ਵਾਲਿਆਂ ਦੀਆਂ ਬੱਕਰੀਆਂ ਦੁੱਧ ਦੱਧ ਨੂੰ ਕਿਵੇਂ ਹੈਗੀਆਂ ਇਹ?
ਹਾਂ ਵੀਰੇ। ਹਾਂਜੀ ਵੀਰੇ। ਦੁੱਧ ਨੂੰ ਪੂਰੀਆਂ ਵਧੀਆ ਨੇ ਵੀਰੇ, ਪਤਲੇ ਬਰੀਕ ਪਿੰਡੇ ਦੀਆਂ ਨੇ, ਦੇਖ ਲੈ ਪਿੰਡੇ ਦੇ ਵਾਧੂ ਵਾਲ ਹੀ ਨਹੀਂ ਮਿਲਣਾ ਤੈਨੂੰ ਕਿਤੇ।
ਪਤਲੇ ਪਿੰਡੇ 'ਚ ਹੀ ਆਉਂਦੀਆਂ ਸਰ।
ਹੁਣ ਵੱਡਾ ਬਰੀਡਰ ਦੇਖ ਲੈ, ਬਰੀਕੀਆਂ ਦੇਖ ਲੈ ਉਹ 'ਚ ਕਿੰਨੀਆਂ।
ਹਾਂਜੀ।
ਛੇਤੀ ਬਰੀਡਰ ਮਿਲ ਜਾਂਦੇ ਆ, ਕਾਠ ਬੈੱਡ ਵਾਲੇ ਵਜਨ ਵਾਲੇ, ਪਰ ਬਰੀਕੀਆਂ ਬਹੁਤ ਘੱਟ ਮਿਲਦੀਆਂ।
ਬਰੀਕੀਆਂ ਚਾਹੀਦੀਆਂ ਹਨਾ ਜਾਨਵਰ 'ਚ।
ਹਾਂ, ਮੇਨ ਬਰੀਕੀ ਕੰਮ ਕਰਦੀ ਆ ਬੱਕਰੀ ਲੈ।
ਤੇ ਅੱਜ ਬਈ ਇੱਥੇ ਇੰਦਗੜ੍ਹ ਆਏ ਹੋ, ਕਿਵੇਂ ਇਕੱਠ ਕੁੱਠ ਬਹੁਤ ਆ ਹਨਾ, ਹਰ ਵਾਰੀ ਆਉਣੇ ਹੋ?
ਹਾਂਜੀ ਵੀਰੇ, ਇਕੱਠ ਬਹੁਤ ਆ ਵੀਰੇ, ਬਹੁਤ ਬੱਕਰੀ ਆ ਇਹ। ਹਾਂ ਵੀਰੇ।
ਠੀਕ ਹੈ ਬਈ। ਲੋ ਬਈ ਬੱਕਰੀਆਂ ਬਾਈ ਹੋਰਾਂ ਕੋਲੇ ਬਹੁਤ ਚੰਗੀਆਂ ਨੇ। ਤੇ ਬੱਚੇ ਬੁੱਚੇ ਫਿਰ ਕਿਹੜੇ ਮਹੀਨੇ ਹੁੰਦੇ ਆ ਬਈ ਇਹਨਾਂ ਦੇ ਕਦੋਂ?
ਬੱਚੇ ਵੀਰੇ ਆਪਣੇ ਲਵੇ ਜ਼ਿਆਦਾਤਰ ਪਹਿਲੇ ਦੂਜੇ ਮਹੀਨੇ ਹੁੰਦੇ ਆ ਜਾਂ ਇਹਨਾਂ ਕੋਲੇ, ਜਾਂ ਮੰਨ ਲਾ ਹੁਣ ਕੱਤੇ 'ਚ ਬੱਕਰੀਆਂ ਹੋਣਗੀਆਂ ਜਿਹੜੀਆਂ ਪੰਜ ਚਾਰ ਲਵਾਈਆਂ ਆ, ਉਹਦੇ ਕੱਤੇ 'ਚ ਬੱਚੇ ਹੋ ਜਾਣਗੇ।
ਠੀਕ, ਅੱਛਾ, ਠੀਕ ਹੈ ਬਾਈ।
ਜ਼ਿਆਦਾਤਰ ਲੋਹੜੀ ਵੇਲੇ ਹੀ ਸੂੰਦੀਆਂ ਨੇ।
ਬਾਈ ਪੁਰਾਣੇ ਬੰਦੇ ਆ ਬਾਈ, ਸਿਕੰਦਰਪੁਰ ਵਾਲੇ ਜਾਣਦੇ ਆ ਸਾਰੇ ਬੱਕਰੀਆਂ ਵਾਲੇ ਭਰਾ ਜਿਹੜੇ ਏਰੀਏ ਦੇ ਆ।
ਹਾਂ ਹਾਂ ਵੀਰੇ, ਪੁਰਾਣੇ ਪਾਲੀ ਸਾਰੇ ਜਾਣਦੇ ਆ।
ਤੇ ਬਾਕੀ ਹਰੇਕ ਮੇਲੇ ਤੇ ਆਉਂਦੇ ਆ ਬਾਈ ਹੋਰੀ, ਜਿਵੇਂ ਜਰਗ ਹੋ ਗਿਆ, ਛਪਾਰ, ਇੰਦਗੜ੍ਹ, ਜਿਹੜੇ ਵੱਡੇ ਮੇਲੇ ਆ ਹਨਾ, ਇਹਨਾਂ ਮੇਲਿਆਂ ਤੇ ਸਾਰੇ ਭਰਾ ਇਕੱਠੇ ਹੁੰਦੇ ਆ।
ਹਾਂ ਵੀਰੇ।
ਬੱਕਰੀਆਂ ਤੁਹਾਨੂੰ ਬਾਈ ਦੀਆਂ ਸਾਰੀਆਂ ਦਿਖਾਈਆਂ ਤੇ ਬਾਈ ਨੇ ਨੰਬਰ ਵੀ ਆਪਦਾ ਬੋਲਿਆ। ਕੋਈ ਬੱਚਾ ਲੈਣਾ ਕਿਸੇ ਨੇ, ਬੱਕਰੀਆਂ ਦੇਖਣੀਆਂ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਕਿਹੜੇ ਰੋਡ ਤੇ ਪਿੰਡ ਆ ਇਹ ਬਾਈ?
ਇਹ ਵੀਰੇ ਮਲੇਰਕੋਟਲੇ ਦੇ ਲਾਗੇ ਹੀ ਪੈਂਦਾ, ਰਾਏਕੋਟ ਰੋਡ ਤੇ ਪਿੰਡ ਹੈ।
ਠੀਕ ਹੈ ਬਾਈ, ਧੰਨਵਾਦ ਬਾਈ।
ਹਾਂ ਵੀਰੇ, ਓਕੇ ਵੀਰੇ।